ਜੀ ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਜੀ ਧਰੀ ਹੋਈ ਹੈ ਜੀ ਦਾਲ ਕੁੱਕਰ ਦੇ ਵਿੱਚ।
ਹਾਂਜੀ, ਆਪਾਂ ਇਹਦੇ ਵਿੱਚ ਛੋਲਿਆਂ ਦੀ ਦਾਲ ਪਾਈ ਆ, ਇੱਕ ਹਰੀ ਮੂੰਗੀ ਇੱਕ ਅਤੇ ਇੱਕ ਹੈਗੇ ਕੀ ਸੋਇਆ ਪਾਈ ਹੋਈ ਆ ਜੀ, ਇੱਕ ਛੋਲਿਆਂ ਦੀ ਦਾਲ। ਇੱਕ ਆਪਾਂ ਪਾਉਣੀ ਹੈ ਜੀ ਟਿੰਡੋ। ਹਾਂਜੀ, ਆਪਾਂ ਇਹ 'ਚ ਪਾਉਂਦੇ ਹਾਂ ਟਿੰਡੋ ਵੀ, ਇੱਕਣ ਬੱਚੇ ਖਾਂਦੇ ਨਹੀਂ ਹੈਗੇ, ਆਪਾਂ ਇਹਦੇ ਵਿੱਚ ਹੀ ਪਾ ਦਿੰਦੇ ਹਾਂ। ਆਪਣਾ ਜੀ ਨੂਣ ਆ, ਹਲਦੀ ਆ, ਗਰਮ ਮਸਾਲਾ ਵਾ ਅਤੇ ਲਾਲ ਮਿਰਚ ਪਾਊਡਰ ਆ। ਆਪਾਂ ਲਸਣ ਵੀ ਆਪਾਂ ਸਾਰੇ ਹੀ ਪਾ ਦਿੰਦੇ ਹਾਂ।
ਹਾਂਜੀ, ਆਪਾਂ ਜੀ ਇਹਦੇ ਵਿੱਚ ਪਾ ਰਹੇ ਹਾਂ ਕੱਟਿਆ ਹੋਇਆ ਲਸਣ ਵੀ ਵਿੱਚੇ ਪਾ ਦਾਂਗੇ। ਕਈ ਵਾਰ ਜੀ ਬੱਚੇ ਆਪਣੇ ਵੀ ਟਿੰਡੋ ਦੀ ਸਬਜ਼ੀ ਨਹੀਂ ਖਾਂਦੇ, ਆਪਾਂ ਇਸ ਤਰ੍ਹਾਂ ਦਾਲ ਦੇ ਵਿੱਚ ਪਾ ਕੇ ਬਣਾ ਸਕਦੇ ਹਾਂ। ਚੰਗੀ ਤਰ੍ਹਾਂ ਆਪਾਂ ਸਾਰੀ ਨੂੰ ਜੀ ਮਿਕਸ ਕਰ ਦਾਂਗੇ। ਦਾਲ ਜੀ ਆਪਾਂ ਦਸ ਕੁ ਮਿੰਟ ਪਹਿਲਾਂ ਧਰਤੀ ਸੀਗੀ, ਫਿਰ ਦਾਲ ਆ ਜਿਹੜੀ ਆਪਣੀ ਉਹ ਚੰਗੀ ਤਰ੍ਹਾਂ ਘੁਲ ਜੂਗੀ। ਆਪਾਂ ਨੇ ਵਿੱਚ ਹੀ ਨੋਰਮਲ ਨਮਕ ਮਿਰਚ ਮਸਾਲੇ ਪਾ ਤੇ ਵਿੱਚ ਹੀ ਪਾਤਾ ਲਸਣ। ਜੇ ਹੁਣ ਆਪਾਂ ਪਾ ਥੋੜ੍ਹਾ ਜਿਹਾ ਪਾਣੀ ਹੋਰ ਪਾ ਦਾਂਗੇ। ਵਿੱਚੇ ਪਾਤੀ ਟਿੰਡੋ ਕੱਟੀ ਹੋਈ। ਇਸ ਤਰ੍ਹਾਂ ਜੀ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਵਧੀਆ ਸਬਜ਼ੀ ਬਣਦੀ ਆ। ਜੇ ਟਿੰਡੋ ਨਾ ਪਾਉਣੀ ਹੋਵੇ ਆਪਾਂ ਲੌਕੀ ਜਾਂ ਕੱਦੂ ਵੀ ਵਿੱਚ ਪਾ ਸਕਦੇ ਹਾਂ। ਆਪਾਂ ਹੁਣ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ। ਆਪਾਂ ਜੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਪਾਣੀ ਥੋੜ੍ਹਾ ਜਿਹਾ ਆਪਾਂ ਹੋਰ ਪਾ ਦਾਂਗੇ। ਆਪਾਂ ਜੀ ਇਹਦੇ ਤਿੰਨ ਵਿਸਲ ਵਜਾਵਾਂਗੇ। ਤਿੰਨ ਵਿਸਲ ਦੇ ਵਿੱਚ ਆਪਣੀ ਦਾਲ ਆ ਜੀ ਜਿਹੜੀ ਉਹ ਵਧੀਆ ਬਣ ਕੇ ਤਿਆਰ ਹੋ ਜਾਣੀ। ਇੱਧਰ ਜੀ ਆਪਣੀ ਦਾਲ ਬਣ ਰਹੀ ਹੈ, ਨਾਲੇ ਆਪਾਂ ਇਹਦਾ ਤੜਕਾ ਤਿਆਰ ਕਰ ਰਹੇ ਹਾਂ। ਹਾਂਜੀ, ਤੇਲ ਦੇ ਵਿੱਚ ਜੀਰਾ ਪਾ ਲਿਆ ਆਪਾਂ ਨੇ। ਹੁਣ ਆਪਾਂ ਜੀ ਪਾ ਰਹੇ ਹਾਂ ਇਹਦੇ ਵਿੱਚ ਪਿਆਜ਼। ਲਸਣ ਆਪਾਂ ਨੇ ਕੱਟ ਕੇ ਵਿੱਚ ਹੀ ਪਾਤਾ ਜੀ। ਪਿਆਜ਼ਾਂ ਨੂੰ ਵੀ ਆਪਾਂ ਵੀ ਲਾਈਟ ਬਰਾਊਨ ਹੋਣ ਤੱਕ ਪਕਾ ਲਾਂਗੇ। ਮਸਾਲਾ ਜੀ ਆਪਣਾ ਭੁੰਨ ਕੇ ਤਿਆਰ, ਆਪਾਂ ਥੋੜ੍ਹੀ ਜਿਹੀ ਵਿੱਚ ਪਾਤੀ ਕਸੂਰੀ ਮੇਥੀ।
ਹਾਂਜੀ, ਕੁੱਕਰ ਆਪਾਂ ਨੇ ਖੋਲ੍ਹ ਲਿਆ ਜੀ, ਦਾਲ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਜਿਹੜਾ ਤੜਕਾ ਜੀ ਰੱਖਿਆ ਹੋਇਆ ਉਹ ਇਹਦੇ ਵਿੱਚ ਪਾ ਦਾਂਗੇ। ਆਪਾਂ ਜੀਰੇ ਤੇ ਪਿਆਜ਼ਾਂ ਦਾ ਲਾ ਰਹੇ ਹਾਂ ਤੜਕਾ, ਲਸਣ ਵਿੱਚ ਪਾਤਾ ਸੀਗਾ। ਦਾਲ ਜੀ ਆਪਣੀ ਵਧੀਆ ਬਣ ਗਈ, ਵਧੀਆ ਘੁਲ ਗਈ ਦਾਲ। ਤੁਸੀਂ ਵੀ ਜੇ ਆਪਣੇ ਬੱਚੇ ਨਹੀਂ ਟਿੰਡੋ ਦੀ ਸਬਜ਼ੀ ਖਾਂਦੇ ਤਾਂ ਆਪਾਂ ਇਸ ਤਰ੍ਹਾਂ ਦਾਲ ਦੇ ਵਿੱਚ ਪਾ ਕੇ ਬਣਾ ਸਕਦੇ ਹਾਂ। ਹਾਂਜੀ, ਬਹੁਤ ਵਧੀਆ ਆਪਣੀ ਦਾਲ ਬਣ ਗਈ ਜੀ। ਤੁਸੀਂ ਵੀ ਜ਼ਰੂਰ ਬਣਾਇਓ ਜੀ, ਜ਼ਰੂਰ ਟਰਾਈ ਕਰਿਓ ਜੀ। ਜਿਹੜੇ ਭੈਣ ਭਾਈ ਆਪਣੀ ਵੀਡੀਓ ਤੇ ਡੇਲੀ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।